ਹਾਂਜੀ ਆਂਟੀ, ਕੀ ਨਾਮ ਜੀ?
ਅਮਰਜੀਤ ਕੌਰ।
ਕੀ ਗੱਲਬਾਤ ਕੀ ਹੋਈ ਆ?
ਪੈਸੇ ਕੱਢੇ ਆ ਪੁੱਤ ਸਾਡੇ, ਹਨਾ।
ਅੱਛਾ ਜੀ।
ਹਾਂ, ਡਾਲਰ ਸੀ 100, 150 ਤੇ ਬਾਕੀ ਇੰਡੀਆ ਦੇ ਪੈਸੇ ਸੀ।
ਅੱਛਾ ਜੀ।
ਕੱਢ ਕੇ ਉਹ ਭੱਜੀਆਂ ਉੱਥੇ, ਹਾਂ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਉਹ ਜਿੱਦਾਂ ਕੁੜੀ ਨੇ ਵੇਖਿਆ ਨਾ, ਕਹਿੰਦੀ ਆਂਟੀ ਪੈਸੇ ਕੱਢ ਲਏ ਆ ਜਿੱਦਾਂ ਮੇਰੇ।
ਅੱਛਾ ਜੀ।
ਤੇ ਇਹ ਫੇਰ ਇਹਨੇ ਏਦਾਂ ਜਦੋਂ ਵੇਖਿਆ ਤਾਂ ਥੱਲੇ ਸੁੱਟ ਦਿੱਤੇ ਪੈਸੇ, ਇਹ ਭੱਜ ਆਈਆਂ ਉੱਥੋਂ ਇਹ।
ਤੁਸੀਂ ਕਿੱਥੇ ਆਏ ਸੀਗੇ?
ਲਾਡੀ ਇਹਦੇ ਲਾਡੀ ਟੇਲਰ ਦੇ।
ਅੱਛਾ ਜੀ।
ਹਾਂਜੀ।
ਤੇ ਤੁਹਾਨੂੰ ਇਹਨਾਂ ਤੇ ਸ਼ੱਕ ਕਿੱਦਾਂ ਪਈ?
ਸਾਨੂੰ ਸ਼ੱਕ ਫੇਰ ਇਹਨਾਂ ਦੇ ਕੋਲੋਂ ਅਸੀਂ ਪੈਸੇ ਜਦ ਵੇਖੇ ਤੇ ਇਹਨੇ ਸਿੱਟ ਦਿੱਤੇ ਥੱਲੇ।
ਕਿੰਨੀਆਂ ਜਣੀਆਂ ਸੀ ਇਹ?
ਤਿੰਨ ਜਣੀਆਂ ਵਾ।
ਤਿੰਨ ਜਣੀਆਂ ਫੜ ਲਈਆਂ ਹੁਣ?
ਹਾਂਜੀ ਹਾਂਜੀ, ਅਸੀਂ ਫੜ ਲਈਆਂ।
ਹੁਣ ਕੀ ਮੰਗ ਕਰਦੇ ਤੁਸੀਂ ਇਹਨਾਂ ਤੇ?
ਹੁਣ ਅਸੀਂ ਉਹ ਥਾਣੇ ਲੈ ਕੇ ਚੱਲੇ ਆ, ਹਨਾ।
ਕੀ ਨਾਮ ਜੀ?
ਆਪਣਾ ਭਾਈ ਦੀਪਾ ਟੇਲਰ ਆ, ਨਿਊ ਸਟਾਰ ਟੇਲਰ।
ਅੱਛਾ ਜੀ।
ਤੇ ਆਪਣੇ ਕੋਲ ਕਸਟਮਰ ਆਏ ਜਿੱਦਾਂ ਹੁਣੇ ਹੀ ਥੋੜੀ ਦੇਰ ਪਹਿਲਾਂ ਬਲੇਤਨਾ ਸੀ, ਤੰਦੌਰੇ ਤੋਂ ਸੀ। ਉਹਨਾਂ ਦੇ ਨਾਲ ਤਿੰਨ ਚਾਰ ਹੋਰ ਲੇਡੀ ਸੀਗੀਆਂ, ਉਹ ਇਕੱਠੇ ਹੋਏ ਸਾਰੇ ਇੱਥੇ। ਅਸੀਂ ਕਿਹਾ ਸ਼ਾਇਦ ਕਸਟਮਰ ਹੀ ਆ। ਉਹਨੇ ਜਿੱਦਾਂ ਸਾਡੇ ਕੋਲ ਆ ਕੇ ਇੱਥੇ ਪੁੱਛਿਆ ਵੀ ਭਾਈ ਸੂਟ ਦੀ ਸਿਲਾਈ ਕੀ ਲੈਂਦੇ ਤੁਸੀਂ? ਅਸੀਂ ਉਹਨਾਂ ਨੂੰ ਆਪਣਾ ਦੱਸਿਆ ਜੋ ਸਿਲਾਈ ਚੱਲਦੀ ਆ। ਤੇ ਉਸ ਤੋਂ ਬਾਅਦ ਉਹ ਬਹਿ ਗਏ ਆ ਤੇ ਦੂਸਰਾ ਕਸਟਮਰ ਵੀ ਬਹਿ ਗਿਆ, ਦੋਨੋਂ ਬਹਿ ਗਏ। ਅਸੀਂ ਕਿਹਾ ਸ਼ਾਇਦ ਸੇਮ ਇਕੱਠੇ ਹੀ ਆ ਸਾਰੇ, ਪਰ ਪਤਾ ਨਹੀਂ ਫਿਰ ਉਹਨੇ ਉਹਨਾਂ ਦੇ ਪੈਸੇ ਜਿੱਦਾਂ ਕੱਢ ਲਏ ਲੇਡੀਜ਼ ਦੇ ਬੈਗ ਵਿੱਚੋਂ। ਜਦੋਂ ਪੈਸੇ ਕੱਢੇ ਤੇ ਬਾਅਦ 'ਚ ਉਹਨੇ ਰੌਲਾ ਪਾ ਲਿਆ ਤੇ ਉਹ ਸੱਟ ਕੇ ਦੌੜ ਗਈਆਂ। ਤਿੰਨ ਜਣੀਆਂ ਸੀਗੀਆਂ, ਤਿੰਨ ਜਣੀਆਂ ਲੇਡੀਜ਼ ਸੀ, ਉਹ ਸੱਟ ਕੇ ਦੌੜ ਗਈਆਂ ਫਿਰ।
ਅੱਛਾ, ਤੇ ਤੁਹਾਡੀ ਦੁਕਾਨ ਦਾ ਨਾਮ ਲਾਡੀ ਆ?
ਹਾਂਜੀ। ਨਹੀਂ ਨਹੀਂ, ਦੀਪਾ ਟੇਲਰ।
ਨਹੀਂ, ਜਿਹੜਾ ਜਿਹਨਾਂ ਨੇ ਦੱਸਿਆ ਉਹ ਤਾਂ ਕਹਿੰਦੇ ਲਾਡੀ ਆ।
ਹਾਂਜੀ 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 ਹਾਂਜੀ
ਅੱਛਾ ਜੀ।
ਹਾਂਜੀ।
ਇਹ ਅੱਗੇ ਵੀ ਕਸਟਮਰ ਆਉਂਦੇ ਹੈਗੇ ਤੁਹਾਡੇ ਕੋਲ?
ਜਿਹੜੇ ਸਾਡੇ ਪੱਕੇ ਕਸਟਮਰ ਜਿਨ੍ਹਾਂ ਦੇ ਪੈਸੇ ਨਿਕਲੇ, ਉਹ ਤਾਂ ਸਾਡੇ ਰੈਗੂਲਰ ਹੀ ਆਉਂਦੇ ਹੀ ਆ ਸਾਡੇ ਕੋਲ, ਪਰ ਉਹ ਨਵੀਆਂ ਲੇਡੀਜ਼ ਸੀਗੀਆਂ ਤਿੰਨ ਜਣੀਆਂ, ਉਹ ਨਹੀਂ ਅਸੀਂ ਪਹਿਲਾਂ ਦੇਖੀਆਂ ਕਦੀ ਵੀ।
ਅੱਛਾ। ਅੱਛਾ, ਕਿਸ ਤਰ੍ਹਾਂ ਦੀਆਂ ਸੀਗੀਆਂ, ਸੈਂਸਨਾਂ ਵਗੈਰਾ ਸੀ ਜਾਂ ਕਿਸ ਤਰ੍ਹਾਂ ਸੀਗੀਆਂ?
ਹਾਂਜੀ, ਸੈਂਸ ਨਹੀਂ ਸੀ, ਸੈਂਸ ਨਹੀਂ ਹੀ ਲੱਗਦੀਆਂ ਤੇ ਸ਼ਕਲ ਤੋਂ ਸੈਂਸ ਨਹੀਂ ਸੀ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਆਪਣੇ?
ਨਹੀਂ ਭਾਈ, ਆਪਣੇ ਕੈਮਰੇ ਨਹੀਂ ਲੱਗੇ ਕੋਈ ਵੀ।
ਹਾਂਜੀ ਆਂਟੀ, ਕੀ ਨਾਮ ਜੀ?
ਅਮਰਜੀਤ ਕੌਰ।
ਕੀ ਗੱਲਬਾਤ ਕੀ ਹੋਈ ਆ?
ਪੈਸੇ ਕੱਢੇ ਆ ਪੁੱਤ ਸਾਡੇ, ਹਨਾ।
ਅੱਛਾ ਜੀ।
ਹਾਂ, ਡਾਲਰ ਸੀ 100, 150 ਤੇ ਬਾਕੀ ਇੰਡੀਆ ਦੇ ਪੈਸੇ ਸੀ।
ਅੱਛਾ ਜੀ।
ਕੱਢ ਕੇ ਉਹ ਭੱਜੀਆਂ ਉੱਥੇ, ਹਾਂ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਉਹ ਜਿੱਦਾਂ ਕੁੜੀ ਨੇ ਵੇਖਿਆ ਨਾ, ਕਹਿੰਦੀ ਆਂਟੀ ਪੈਸੇ ਕੱਢ ਲਏ ਆ ਜਿੱਦਾਂ ਮੇਰੇ।
ਅੱਛਾ ਜੀ।
ਤੇ ਇਹ ਫੇਰ ਇਹਨੇ ਏਦਾਂ ਜਦੋਂ ਵੇਖਿਆ ਤਾਂ ਥੱਲੇ ਸੁੱਟ ਦਿੱਤੇ ਪੈਸੇ, ਇਹ ਭੱਜ ਆਈਆਂ ਉੱਥੋਂ ਇਹ।
ਤੁਸੀਂ ਕਿੱਥੇ ਆਏ ਸੀਗੇ?
ਲਾਡੀ ਇਹਦੇ ਲਾਡੀ ਟੇਲਰ ਦੇ।
ਅੱਛਾ ਜੀ।
ਹਾਂਜੀ।
ਤੇ ਤੁਹਾਨੂੰ ਇਹਨਾਂ ਤੇ ਸ਼ੱਕ ਕਿੱਦਾਂ ਪਈ?
ਸਾਨੂੰ ਸ਼ੱਕ ਫੇਰ ਇਹਨਾਂ ਦੇ ਕੋਲੋਂ ਅਸੀਂ ਪੈਸੇ ਜਦ ਵੇਖੇ ਤੇ ਇਹਨੇ ਸੁੱਟ ਦਿੱਤੇ ਥੱਲੇ।
ਕਿੰਨੀਆਂ ਜਣੀਆਂ ਸੀ ਇਹ?
ਤਿੰਨ ਜਣੀਆਂ ਵਾ।
ਤਿੰਨ ਜਣੀਆਂ ਫੜ ਲਈਆਂ ਹੁਣ?
ਹਾਂਜੀ ਹਾਂਜੀ, ਅਸੀਂ ਫੜ ਲਈਆਂ।
ਹੁਣ ਕੀ ਮੰਗ ਕਰਦੇ ਤੁਸੀਂ ਇਹਨਾਂ ਤੇ?
ਹੁਣ ਅਸੀਂ ਉਹ ਥਾਣੇ ਲੈ ਕੇ ਚੱਲੇ ਆ, ਹਨਾ।
ਕੀ ਨਾਮ ਜੀ?
ਆਪਣਾ ਭਾਈ ਦੀਪਾ ਟੇਲਰ ਆ, ਨਿਊ ਸਟਾਰ ਟੇਲਰ।
ਅੱਛਾ ਜੀ।
ਤੇ ਆਪਣੇ ਕੋਲ ਕਸਟਮਰ ਆਏ ਜਿੱਦਾਂ ਹੁਣੇ ਹੀ ਥੋੜੀ ਦੇਰ ਪਹਿਲਾਂ ਬਲੇਤਨਾ ਸੀ, ਤੰਦੌਰੇ ਤੋਂ ਸੀ। ਉਹਨਾਂ ਦੇ ਨਾਲ ਤਿੰਨ ਚਾਰ ਹੋਰ ਲੇਡੀ ਸੀਗੀਆਂ, ਉਹ ਇਕੱਠੇ ਹੋਏ ਸਾਰੇ ਇੱਥੇ। ਅਸੀਂ ਕਿਹਾ ਸ਼ਾਇਦ ਕਸਟਮਰ ਹੀ ਆ। ਉਹਨੇ ਜਿੱਦਾਂ ਸਾਡੇ ਕੋਲ ਆ ਕੇ ਇੱਥੇ ਪੁੱਛਿਆ ਵੀ ਭਾਈ ਸੂਟ ਦੀ ਸਿਲਾਈ ਕੀ ਲੈਂਦੇ ਤੁਸੀਂ? ਅਸੀਂ ਉਹਨਾਂ ਨੂੰ ਆਪਣਾ ਦੱਸਿਆ ਜੋ ਸਿਲਾਈ ਚੱਲਦੀ ਆ।
ਤੇ ਉਸ ਤੋਂ ਬਾਅਦ ਉਹ ਬਹਿ ਗਏ ਆ ਤੇ ਦੂਸਰਾ ਕਸਟਮਰ ਵੀ ਬਹਿ ਗਿਆ, ਦੋਨੋਂ ਬਹਿ ਗਏ। ਅਸੀਂ ਕਿਹਾ ਸ਼ਾਇਦ ਸੇਮ ਇਕੱਠੇ ਹੀ ਆ ਸਾਰੇ, ਪਰ ਪਤਾ ਨਹੀਂ ਫਿਰ ਉਹਨਾਂ ਦੇ ਪੈਸੇ ਜਿੱਦਾਂ ਕੱਢ ਲਏ ਲੇਡੀਜ਼ ਦੇ ਬੈਗ ਵਿੱਚੋਂ। ਜਦੋਂ ਪੈਸੇ ਕੱਢੇ ਤੇ ਬਾਅਦ 'ਚ ਉਹਨੇ ਰੌਲਾ ਪਾ ਲਿਆ ਤੇ ਉਹ ਸੱਟ ਕੇ ਦੌੜ ਗਈਆਂ। ਤਿੰਨ ਜਣੀਆਂ ਸੀਗੀਆਂ, ਤਿੰਨ ਜਣੀਆਂ ਲੇਡੀਜ਼ ਸੀ, ਉਹ ਸੱਟ ਕੇ ਦੌੜ ਗਈਆਂ ਫਿਰ।
ਅੱਛਾ, ਤੇ ਤੁਹਾਡੀ ਦੁਕਾਨ ਦਾ ਨਾਮ ਲਾਡੀ ਆ?
ਹਾਂਜੀ। ਨਹੀਂ ਨਹੀਂ, ਦੀਪਾ ਟੇਲਰ।
ਨਹੀਂ, ਜਿਹੜਾ ਜਿਨ੍ਹਾਂ ਨੇ ਦੱਸਿਆ ਉਹ ਤਾਂ ਕਹਿੰਦੇ ਲਾਡੀ ਆ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਅੱਛਾ ਜੀ।
ਹਾਂਜੀ।
ਇਹ ਅੱਗੇ ਵੀ ਕਸਟਮਰ ਆਉਂਦੇ ਹੈਗੇ ਤੁਹਾਡੇ ਕੋਲ?
ਜਿਹੜੇ ਸਾਡੇ ਪੱਕੇ ਕਸਟਮਰ ਜਿਨ੍ਹਾਂ ਦੇ ਪੈਸੇ ਨਿਕਲੇ, ਉਹ ਤਾਂ ਸਾਡੇ ਰੈਗੂਲਰ ਹੀ ਆਉਂਦੇ ਹੀ ਆ ਸਾਡੇ ਕੋਲ, ਪਰ ਉਹ ਨਵੀਆਂ ਲੇਡੀਜ਼ ਸੀਗੀਆਂ ਤਿੰਨ ਜਣੀਆਂ, ਉਹ ਨਹੀਂ ਅਸੀਂ ਪਹਿਲਾਂ ਦੇਖੀਆਂ ਕਦੀ ਵੀ।
ਅੱਛਾ। ਅੱਛਾ, ਕਿਸ ਤਰ੍ਹਾਂ ਦੀਆਂ ਸੀਗੀਆਂ, ਸੈਂਸਨਾਂ ਵਗੈਰਾ ਸੀ ਜਾਂ ਕਿਸ ਤਰ੍ਹਾਂ ਸੀਗੀਆਂ?
ਹਾਂਜੀ, ਸੈਂਸ ਨਹੀਂ ਸੀ, ਸੈਂਸ ਨਹੀਂ ਹੀ ਲੱਗਦੀਆਂ ਤੇ ਸ਼ਕਲ ਤੋਂ ਸੈਂਸ ਨਹੀਂ ਸੀ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਆਪਣੇ?
ਨਹੀਂ ਭਾਈ, ਆਪਣੇ ਕੈਮਰੇ ਨਹੀਂ ਲੱਗੇ ਕੋਈ।